ਠੀਕ ਹੈ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਜੀ, ਰਾਜ ਸੰਧੂ YouTube channel ਤੇ ਆਉਣ ਲਈ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਆਪਣੇ ਬਾਈ ਜੀ ਆਏ ਨੇ ਪੰਜ ਗਰਾਈ ਕਲਾਂ ਤੋਂ ਚੱਲ ਕੇ ਨੇੜੇ ਕੋਟਕਪੂਰਾ। ਠੀਕ ਹੈ ਜੀ ਬਾਈ ਜੀ। ਤੇ ਬਾਕੀ ਬਾਈ ਜੀ ਦਾ ਨੰਬਰ ਦੇਖ ਲਓ, ਸੇਵੀਆਂ ਖਰੀਦਣ ਲਈ ਸੰਪਰਕ ਕਰੋ, ਉੱਪਰ ਨੰਬਰ ਆ। ਮੈਂ ਚਾਹੂੰਗਾ ਵੀਰ ਨੂੰ, ਕੈਮਰਾਮੈਨ ਨੂੰ ਕਿ ਨੇੜੇ ਆ ਕੇ ਨੰਬਰ ਪਹਿਲਾਂ ਦਿਖਾ ਦਿੱਤਾ ਜਾਵੇ, ਉਸ ਤੋਂ ਬਾਅਦ ਆਪਾਂ ਇੰਟਰਵਿਊ ਮਤਲਬ ਕਿ ਸਟਾਰਟ ਕਰਦੇ ਹਾਂ ਥੋੜ੍ਹੀ ਜੀ। ਠੀਕ ਆ, ਠੀਕ ਆ ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਚਮਕੌਰ ਸਿੰਘ ਬਾਈ ਜੀ।
ਚਮਕੌਰ ਸਿੰਘ ਆ ਬਾਈ ਜੀ ਦਾ ਨਾਮ। ਤੇ ਬਾਈ ਜੀ ਆਪਣਾ ਪਿੰਡ ਕਿਹੜਾ ਜੀ?
ਪੰਜ ਗਰਾਈ ਕਲਾਂ ਬਾਈ ਜੀ।
ਪੰਜ ਗਰਾਈ ਕਲਾਂ ਤੋਂ ਜੀ। ਠੀਕ ਹੈ ਬਾਈ ਜੀ, ਫਿਰ ਆਪਾਂ ਕੰਮ ਕਦੋਂ ਸ਼ੁਰੂ ਕੀਤਾ ਤੇ ਕਿਵੇਂ ਕੀਤਾ ਜੀ? ਤੁਸੀਂ ਮਾੜਾ ਇਹਦੇ ਬਾਰੇ ਚਾਨਣਾ ਜ਼ਰੂਰ ਪਾਓ ਤੇ ਕਿੱਥੋਂ ਲੈ ਗਏ, ਕਿੱਥੋਂ ਆਪਣਾ ਮਤਲਬ ਕਿ ਕਿੰਨੇ ਰੋਡ ਤੇ ਤੁਸੀਂ ਜਾਂ ਕਿਹੜੇ ਕਿਹੜੇ ਪਿੰਡ ਤੇ ਕਿਹੜੇ ਕਿਹੜੇ ਸ਼ਹਿਰ ਜਾ ਕੇ ਇਹਨੂੰ ਸਪਲਾਈ ਕਰਦੇ?
ਬਾਈ ਜੀ ਮੇਰਾ ਅੰਮ੍ਰਿਤਸਰ ਵੀ ਚੱਲਦਾ ਜੀ।
ਹਾਂਜੀ।
ਮੇਰਾ ਫਿਰੋਜ਼ਪੁਰ ਚੱਲਦਾ ਜੀ।
ਠੀਕ ਹੈ।
ਮਲੋਟ ਚੱਲਦਾ ਜੀ। ਮੁਕਤਸਰ ਚੱਲਦਾ ਜੀ।
ਠੀਕ ਹੈ ਜੀ।
ਬਾਈ ਜੀ ਮੈਨੂੰ ਅੱਜ ਹੋ ਗਿਆ ਹੈ ਇਸ ਕੰਮ ਸ਼ੁਰੂ ਕੀਤੇ ਨੂੰ 25 ਸਾਲ ਦੇ ਲਗਭਗ।
ਠੀਕ ਹੈ ਜੀ।
ਬਾਈ ਜੀ ਮੇਰਾ ਪਿੰਡ ਪੰਜਗਰੇ, ਮੈਂ ਪੰਜਗਰੇ ਚੱਲਦਾ। ਮੇਰਾ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਮੇਰਾ ਮਾਲ ਲੱਗਾ ਹੈ ਕਿ ਜਿਵੇਂ ਮੈਂ ਜਾਂਦਾ ਗਾਂਹ ਦੀ ਗਾਂਹ ਭੈਣਾਂ ਮੈਨੂੰ ਦੱਸਦੀਆਂ ਬਾਈ ਸਾਡੇ ਰਿਸ਼ਤੇ ਚਾਵੜਾ, ਉੱਥੇ ਮੈਨੂੰ ਮਾਲ ਪਹੁੰਚਾਉਣਾ ਹੀ ਪੈਂਦਾ ਬਾਈ ਜੀ।
ਠੀਕ ਹੈ। ਠੀਕ ਹੈ ਜੀ।
ਰੇਟ ਆਪਣਾ ਬਾਈ ਜੀ ਬਿਲਕੁਲ ਫਿਕਸ ਹੁੰਦਾ ਹੈ। ਸੌਦਾ ਆਪਾਂ ਬਿਲਕੁਲ ਸੂਜੀ ਤੇ ਮੈਦੇ ਦੀਆਂ ਬਰੀਕ ਸੇਵੀਆਂ ਵੱਟ ਕੇ ਮਿਲਦੀਆਂ ਘਰੇ ਪੂਰੀ ਸਫਾਈ ਦੇ ਨਾਲ।
ਠੀਕ ਹੈ। ਬਾਈ ਜੀ ਕਹਿ ਰਹੇ ਨੇ ਵੀ ਸੂਜੀ ਤੇ ਮੈਦੇ ਨੂੰ ਮਿਕਸ ਕਰਕੇ ਉਹਦੀਆਂ ਸੇਵੀਆਂ ਆਪਾਂ ਵੱਟ ਕੇ ਤਿਆਰ ਕਰਦੇ ਹਾਂ। ਤੇ ਬਾਈ ਜੀ ਪੈਕਿੰਗ ਕਿੱਡੀ ਹੁੰਦੀ ਹੈ ਜੀ?
ਇਹ ਬਾਈ ਜੀ 2 ਕਿਲੋ ਦੀ ਵੀ ਹੁੰਦੀ ਹੈ, ਇਹ 5 ਕਿਲੋ ਦੀ ਪੈਕਿੰਗ ਹੁੰਦੀ ਹੈ।
ਹਾਂਜੀ। ਠੀਕ ਆ, ਮੈਂ ਵੀਰ ਜੀ ਨੂੰ ਕਹੂੰਗਾ ਥੋੜਾ ਨੇੜੇ ਆ ਕੇ ਇਹ ਪੈਕਿੰਗ ਦੇ ਆਪਾਂ ਜ਼ਰੂਰ ਦਰਸ਼ਨ ਕਰਾਂਗੇ ਸਾਰਿਆਂ ਨੂੰ। ਆਹ ਪੈਕਿੰਗ ਹੈ ਜੀ, 2 ਕਿਲੋ ਦੀ ਪੈਕਿੰਗ ਆ। ਤੇ ਬਾਈ ਜੀ ਰੇਟ ਕੀ ਇਹਦਾ ਜੀ?
ਰੇਟ ਬਾਈ ਜੀ ਇਹਦਾ ਰੇਟ 60 ਰੁਪਏ ਕਿਲੋ ਆ, ਜਿਹੜੇ ਮੇਰੇ ਪੱਕੇ ਘਰ ਉਹਨਾਂ ਤੇ ਬਾਈ ਜੀ 100 ਦੀਆਂ 2 ਕਿਲੋ 50 ਰੁਪਏ ਕਿਲੋ।
ਠੀਕ ਹੈ ਜੀ, ਕਿਲੋ ਮਤਲਬ ਕਿ 60 ਰੁਪਈਏ ਬਾਈ ਜੀ।
ਹਾਂਜੀ।
ਜਿੱਥੇ ਪੱਕਾ ਕੰਮ ਚੱਲਦਾ, ਮਤਲਬ ਵੀ ਜਿਹੜੇ ਪੱਕੇ ਘਰ ਨੇ, ਬਾਈ ਕਹਿ ਰਿਹਾ ਵੀ ਜਿੱਥੇ ਆਉਣੀ ਜਾਣੀ ਹਰ ਵਾਰ ਜਿੱਥੇ ਲੈਂਦੇ ਨੇ ਆਪਣੇ ਗਾਹਕ, ਉਹਨਾਂ ਲਈ ਵੀ 100 ਦੀਆਂ ਬਈ 2 ਕਿਲੋ ਹਨਾ ਬਾਈ ਜੀ?
ਹਾਂਜੀ। ਜੀ ਬਾਈ ਜੀ।
50 ਰੁਪਈਏ ਕਿਲੋ ਹੈ ਜੀ।
ਜੀ ਬਾਈ ਜੀ।
ਠੀਕ ਹੈ, ਪੈਕਿੰਗ 2 ਕਿਲੋ ਦੀ ਮੇਰਾ ਵੀਰ ਸਾਰੇ ਧਿਆਨ ਨਾਲ ਵੇਖ ਲਓ। ਤੇ ਜਿਹੜਾ ਮੇਰਾ ਵੀਰ ਲੈਣ ਦਾ ਇੱਛੁਕ ਆ, ਚਾਹਵਾਨ ਆ, ਉਹ ਬਾਈ ਜੀ ਤੋਂ ਜ਼ਰੂਰ ਖਰੀਦੇ। ਪੰਜ ਗਰਾਈ ਤੋਂ ਬਾਈ ਆਉਂਦੇ ਨੇ ਵਾਇਆ ਮਤਲਬ ਕਿ ਕੋਟਕਪੂਰਾ, ਫਰੀਦਕੋਟ ਤੇ ਮੁੱਦਕੀ ਤੋਂ ਹੁੰਦੇ ਹੋਏ ਤਲਵੰਡੀ ਭਾਈ, ਜੀਰਾ, ਮਹੂ, ਇੱਧਰੋਂ ਫਿਰ ਅੰਮ੍ਰਿਤਸਰ, ਜਿਹੜਾ ਜਿਹੜਾ ਮੇਰਾ ਵੀਰ ਇਹ ਰੋਡ ਤੇ ਹੈਗਾ, ਮਤਲਬ ਕਿ ਕਿਹੜੇ ਪਾਸੇ ਵੀ ਆਉਣਾ ਜਾਣਾ, ਉਹ ਕੰਟੈਕਟ ਨੰਬਰ ਲੈ ਸਕਦਾ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਕੰਟੈਕਟ ਨੰਬਰ ਬਾਈ ਜੀ ਦਾ ਦੇ ਦੇਵਾਂਗੇ। ਤੇ ਤੁਸੀਂ ਮੇਰਾ ਵੀਰ ਕੰਟੈਕਟ ਕਰਕੇ ਬਾਈ ਜੀ ਨਾਲ ਤੇ ਮਤਲਬ ਕਿ ਇਹ ਸੇਵੀਆਂ ਜ਼ਰੂਰ ਖਰੀਦ ਸਕਦੇ ਹੋ। 2 ਕਿਲੋ ਦੀ ਪੈਕਿੰਗ ਹੈ ਜੀ। ਠੀਕ ਹੈ ਜੀ, 50 ਰੁਪਏ ਕਿਲੋ ਦਾ ਰੇਟ ਆ, 100 ਰੁਪਏ ਦੀਆਂ 2 ਕਿਲੋ ਆ ਜੀ।
ਦੂਜੀ ਗੱਲ ਬਾਈ ਆਪਣੀ ਸੇਵ ਦੀ ਫੁੱਲ ਗਰੰਟੀ, ਨਾ ਤਾਂ ਘੁਲੂਗੀ, ਨਾ ਜੁੜੂਗੀ, ਨਾ ਹੀ ਤੇ ਝੱਗ ਹੋਊਗੀ।
ਹਾਂਜੀ।
ਆਪਣੇ ਘਰ ਤਾਂ ਬਾਈ ਮੈਂ ਦੇ ਗਿਆ ਪਰ ਵੀ ਭੈਣ ਨੂੰ, ਤੇ ਇਸ ਤਾਂ ਮੈਨੂੰ ਨਹੀਂ ਪਰ ਮਿਲੇ, ਤੇ ਪਰ ਵੀ ਦੇ ਗਿਆ ਭੈਣ ਹੋਰਾਂ ਨੂੰ, ਤੇ ਇਸੇ ਤਾਂ ਹੀ ਪਰ ਦਾ ਸੌਦਾ ਤੱਕ ਤਾਂ ਹੀ ਅੱਜ ਮੈਂ ਇੱਥੇ ਤੁਹਾਡੇ ਕੋਲ ਪਹੁੰਚਿਆ ਪਿਆ ਬਾਈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਬਾਈ ਦਾ ਆਪਣਾ ਵਿਹਾਰ ਹੈਗਾ, ਘੱਟੋ ਘੱਟ 1.5 ਤੋਂ 2 ਸਾਲ, ਸਾਲ ਡੇਢ ਦੋ ਸਾਲ ਹੋ ਗਏ ਆਪਣੇ ਕੋਲ ਆਉਂਦਿਆਂ ਨੂੰ, ਤੇ ਸੌਦੇ ਆਪਾਂ ਨੂੰ 2-3 ਵਾਰ ਦੇ ਕੇ ਜਾ ਚੁੱਕੇ ਨੇ ਤੇ ਕੋਈ ਕੰਪਲੇਂਟ ਨਹੀਂ ਕਿ ਮੈਨੂੰ ਲੱਗਦਾ ਵੀ ਜਿਹੜੀਆਂ ਸ਼ਹਿਰ ਦੀਆਂ ਰੈਡੀਮੇਡ ਕਰਿਆਨੇ ਦੀਆਂ ਦੁਕਾਨਾਂ ਉਹਨਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਸੀ, ਉਹ ਵੀ ਵਰਤ ਕੇ ਵੇਖ ਲਿਆ।
ਉਹ ਤਾਂ ਬਾਈ ਜੀ
ਇੱਕ ਸਾਈਡ ਤੇ ਉਹ ਪਿਆ, ਇੱਕ ਸਾਈਡ ਤੇ ਅਸੀਂ ਇਹ ਵਰਤ ਰਹੇ ਹਾਂ, ਬਹੁਤ ਹੀ ਵਧੀਆ ਵਧੀਆ ਰਿਜ਼ਲਟ ਆ।
ਦੂਜੀ ਗੱਲ ਵੱਡੇ ਭਰਾ, ਜਿਹੜੀ ਇਹ ਸੇਵੀ ਉਹ ਐਰਾ ਰੋਡ ਦੀ ਬਣਦੀ ਹੈ, ਇਹ ਸੇਵੀ ਸੂਜੀ ਦੀ ਮੈਦੇ ਦੀ ਬਣਦੀ ਹੈ।
ਹਾਂਜੀ, ਠੀਕ ਹੈ ਜੀ,
ਐਰਾ ਰੋਡ ਦੀ ਸੇਵੀ ਦਾ ਤੇ ਇਸ ਸੇਵੀ ਦਾ ਦਿਨ ਰਾਤ ਦਾ ਫਰਕ ਹੋਊਗਾ ਬਾਈ ਜੀ।
ਠੀਕ
ਉਹ ਮਤਲਬ ਤੁਸੀਂ ਦੁੱਧ ਪਿਲਾਉਂਗੇ ਉਹ ਮਤਲਬ ਵਧੀ ਜਾਊਗੀ, ਇਹ ਵਧੂਗੀ ਨਹੀਂ, ਇਹ ਜਿੰਨੀ ਆਪਦੀ ਫਲਾਵਟ ਦੇਣੀ ਉਨੀ ਲਊਗੀ, ਬਾਕੀ ਫਰੈਸ਼ ਸਮਾਨ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ ਬਾਕੀ ਇਹਨੂੰ ਆ ਕਿੱਦਾਂ ਤਿਆਰ ਕਰਦੇ ਹੋ ਤੁਸੀਂ, ਉਹ ਇੱਕ ਜ਼ਰੂਰੀ ਨਿੱਕੀ ਝਲਕ ਦੇ ਦਿਓ ਵੀ ਤੁਸੀਂ ਤਿਆਰ ਆਪਦੇ ਹੱਥੀਂ ਕਰਦੇ ਹੋ ਤੇ ਕਿੰਨੇ ਟਾਈਮ 'ਚ ਮਤਲਬ ਕਿ ਕਿੰਨੀ ਸੇਵੀਂ ਤਿਆਰ ਕਰਦੇ ਹੋ ਤੇ ਇਹਦੇ ਡਰਮ 'ਚ ਕਿੰਨੇ ਮਤਲਬ ਕਿ ਕਿਲੋ ਜਾਂ ਕਿੰਨੇ ਕੁਇੰਟਲ ਕੀ ਹਿਸਾਬ ਨਾਲ ਸੇਵੀਂ ਪੈ ਜਾਂਦੀ ਆ ਵੀਰੇ ਨੇੜੇ?
ਇਹ ਚ ਬਾਈ ਜੀ 80 ਤੋਂ ਲੈ ਕੇ ਤੇ 1 ਕੁਇੰਟਲ 10 ਕਿਲੋ ਤੱਕ ਇਹ ਚ ਪਾ ਦਈਦੀਆਂ ਬਾਈ ਜੀ।
ਹਾਂਜੀ ਹਾਂਜੀ,
ਬਾਕੀ ਜਿਹੜੀਆਂ ਮੈਂ ਸੇਵੀਆਂ ਤਿਆਰ ਕਰਨੀਆਂ, ਮੈਂ ਆਪਦੇ ਬਾਈ ਬਰਤਨ ਮੇਰੇ ਆਪਦੇ ਸਾਫ਼ ਕਰਕੇ ਬੱਠਲ ਪੱਖੇ ਲਾ ਕੇ, ਇਹ ਨਹੀਂ ਹੋਊਗਾ ਵੀ ਆਪਾਂ ਸੇਵੀਆਂ ਬਣਾਉਣਾ ਪਸੀਨੇ ਦਾ ਟੌਂਕ ਵਿੱਚ ਡਿੱਗ ਪਊਗਾ।
ਬਿਲਕੁਲ ਜੀ,
ਠੀਕ ਹੈ ਜੀ। ਮਸ਼ੀਨ ਆਪਣੀ ਜਦੋਂ ਮਰਜ਼ੀ ਬਾਈ ਆਪਣੀ ਚੱਲ ਕੇ ਦੇਖ ਸਕਦੇ ਹੋ, ਬਿਲਕੁਲ ਸਰਫ ਨਾਲ ਧੋ ਕੇ ਸਫਾਈ ਦਾ ਕੰਮ ਪੂਰਾ ਕਰਨਾ। ਸਕੰਜਾ ਮੇਰਾ ਬਣਾਇਆ, ਥੱਲੇ ਤਰਪਾਲ ਵਜਾਇਆ, ਜਦੋਂ ਹੀ ਪੈਕਿੰਗ ਕਰਨੀ ਆ ਆਪਦੇ ਪੈਰ ਧੋ ਕੇ ਪੱਖਾ ਲਾ ਕੇ ਫਿਰ ਪੈਕਿੰਗ ਕਰਨੀ ਆ।
ਬਿਲਕੁਲ।
ਵੀ ਬਾਈ ਜੀ ਮਾਲ ਸੁਕਾਉਣਾ ਪੂਰਾ ਫਰੈਸ਼, ਇਹ ਨਹੀਂ ਗਿੱਲਾ ਮਾਲ ਨਹੀਂ ਭਰਨਾ ਹੋਊਗਾ ਵੀ, ਕਿਉਂਕਿ ਭੈਣਾਂ ਦੇ 100 ਰੁਪਏ ਦੇ ਲੈਣੇ ਕਿਤੇ ਦਾ, ਕਈ ਵਾਰੀ ਬੀਬੀਆਂ ਨਾ ਕੱਢਣ ਲਫਾਫੇ ਜੋ ਖੱਟੀਆਂ ਹੋ ਗਈਆਂ, ਮੁਸ਼ਕ ਮਾਰੂਗਾ, ਮੁੜ ਕੇ ਫਾਇਦਾ ਨਹੀਂ ਗਾ।
ਹੂੰ ਬਿਲਕੁਲ
ਠੀਕ ਨਹੀਂ ਗੱਲ ਬਾਈ ਜੀ?
ਬਿਲਕੁਲ ਬਿਲਕੁਲ,
ਬਾਕੀ ਪਾਣੀ ਆਪਣਾ 100 ਤੇ 1 1.5 160 ਫੁੱਟ ਵਾਲਾ ਪਾਣੀ ਹੈ ਬਾਈ। ਮੋਟਰ ਮੇਰੇ ਘਰੇ ਲੱਗੀ ਉੱਚੀ ਮੋਟਰ, ਉਹਦਾ ਮੈਂ ਪਾਣੀ ਪਾਉਣਾ ਇਹਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ।
ਜਾਣੀ ਕਿ ਬਾਈ ਜਦੋਂ ਮਰਜ਼ੀ ਆਪਣਾ ਆ ਕੇ ਵੇਖੋ, ਪੂਰਾ ਸਫਾਈ ਦਾ ਸੌਦਾ ਹੋਊਗਾ ਬਾਈ ਜੀ। ਇਹ ਨਹੀਂ ਹੈ ਵੀ ਆਪਾਂ ਤੁਹਾਨੂੰ ਇੱਥੇ ਅੱਜ ਕੀ ਦੱਸੀ ਜਾਂਦਾ, ਕੱਲ੍ਹ ਨੂੰ ਤੁਹਾਨੂੰ ਕੀ ਦੱਸੂਗਾ। ਉੱਥੇ ਆ ਕੇ ਦੇਖੋ।
ਬਾਕੀ ਵੀਰ ਜੀ ਬਾਈ ਜੀ ਦਾ ਜਿਹੜਾ ਸਟਰਗਲ ਆ, ਜਿਹੜੀ ਮਿਹਨਤ ਆ, 25 ਸਾਲ ਤੋਂ ਆ, 25 ਸਾਲ ਦਾ ਇਹ ਕਾਰੋਬਾਰ ਕਰਦੇ ਆ ਸੇਵੀਆਂ ਦਾ। 1995 ਦੇ ਵਿੱਚ ਸ਼ੁਰੂ ਕੀਤਾ ਸੀ, ਅੱਜ ਤਕਰੀਬਨ 25 ਸਾਲ ਦਾ ਸਮਾਂ ਹੋ ਗਿਆ। ਤੇ ਸਟਾਰਟਿੰਗ ਵੀ ਕੁਛ ਇਦਾਂ ਦੀ ਹੋਈ ਆ, ਬਹੁਤ ਮਿਹਨਤ ਕਰਨੀ ਪਈ ਆ, ਕੁਛ ਰਿਜ਼ਲਟ ਚੰਗਾ ਦਿੱਤਾ ਹੈ, ਸ਼ੁਰੂ ਤੋਂ ਚੰਗਾ ਰਿਜ਼ਲਟ ਦਿੱਤਾ, ਆਰਡਰ ਆਉਣੇ ਸ਼ੁਰੂ ਹੋ ਗਏ ਵਧੀਆ, ਨਿੱਕੀ ਮਸ਼ੀਨ ਤੋਂ ਵੱਡੀਆਂ ਮਸ਼ੀਨਾਂ ਲਾਤੀਆਂ, ਕੁਝ ਘਰੇ ਆਪਦੀ ਹੱਥੀਂ ਕੰਮ ਕਰਨ ਦੀ ਮਿਹਨਤ ਜਾਰੀ ਰੱਖੀ, ਕੋਈ ਕਿਸੇ ਲੇਬਰ ਤੋਂ ਨਹੀਂ ਕਰਵਾਇਆ ਹੈਗਾ। ਉਹ ਸਵਾਦ ਜਿਹੜਾ ਮਤਲਬ ਕਿ ਲੋਕਾਂ ਨੂੰ ਦਿੰਦੇ ਆ ਉਹ ਅੱਜ ਤੱਕ ਬਰਕਰਾਰ ਆ। ਲੋਕੀ ਮਤਲਬ ਕਿ ਚਾਹੁੰਦੇ ਆ ਵੀ ਇਹ ਚੀਜ਼ ਬਾਈ ਜੀ ਗੇੜਾ ਮਾਰੇ। ਕਹਿਣ ਤੋਂ ਭਾਵੇਂ ਕਿ ਬਾਈ ਜੀ ਹੁਣ ਤੁਸੀਂ ਆਪਦਾ ਕੰਟੈਕਟ ਨੰਬਰ ਆਪਦੇ ਮੂੰਹੋਂ ਬੋਲ ਕੇ ਦੱਸ ਦਿਓ, ਸਾਰਿਆਂ ਨੂੰ ਪਤਾ ਲੱਗ ਜੇ।
94 94783 94994 ਮੇਰਾ ਮੋਬਾਈਲ ਨੰਬਰ ਹੈ ਜੀ।
ਇੱਕ ਵਾਰੀ ਫੇਰ ਬੋਲ ਦਿਓ ਬਾਈ ਜੀ।
9478394994 ਮੇਰਾ ਮੋਬਾਈਲ ਦਾ ਨੰਬਰ ਹੈ ਜੀ।
ਠੀਕ ਹੈ ਜੀ। ਔਰ ਜੀ ਸਾਰੇ ਵੱਲੋਂ, ਮੇਰੇ ਵੱਲੋਂ, ਬਾਈ ਵੱਲੋਂ, ਪੰਜ ਗਰਾਈਂ ਵੱਲੋਂ ਬਹੁਤ ਬਹੁਤ ਜੀ ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਾਈ ਸਤਿ ਸ੍ਰੀ ਅਕਾਲ।